ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜੀ ਸੂਈ ਵੈੜ ਆ ਗਈ ਵੀਰਿਓ, ਚੰਗੀਆਂ ਗੱਬਣਾ ਵੈੜਾਂ ਆ ਗਈਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵਧੀਆ ਵੀਰ ਜੀ, ਨਾਮ ਦੱਸਿਓ।
ਨਾਮ ਗੁਰਵਿੰਦਰ ਸਿੰਘ ਜੀ, ਪਿੰਡ Majitha, district Amritsar.
ਹਾਂਜੀ,
Mobile number 9501150174 ਤੇ ਦੂਸਰਾ ਮੋਬਾਈਲ ਨੰਬਰ ਹੈਗਾ 9814083081।
ਚੰਗੀਆਂ ਵੈੜਾਂ ਆ ਗਈਆਂ ਜੀ ਵੀਰੇ ਕੋਲੇ, ਸੂਈ ਆ।
ਚੰਗੀਆਂ ਵੀਰ ਜੀ, ਦੋ ਗੱਬੜਾਂ ਜੇ, ਇੱਕ ਸੂਈ ਜੇ।
ਤਾਂ ਕਰੀਏ ਵੀਰੇ ਸੂਈ ਤੋਂ ਸ਼ੁਰੂ।
ਹਾਂਜੀ ਹਾਂਜੀ, ਸੂਈ ਤੋਂ ਕਰ ਲਓ ਵੀਰ ਜੀ।
ਠੀਕ ਹੈ, ਹਾਂਜੀ, ਇਹਦੇ ਬਾਰੇ ਵੀਰੇ ਦੱਸ ਦਿਓ।
ਵੀਰ ਜੀ, ਇਹ 15 ਤੋਂ 20 ਦਿਨਾਂ ਦੀ ਸੂਈ ਜੇ।
ਅੱਛਾ, 15 ਤੋਂ 20 ਦਿਨ ਦੇ ਵਿੱਚ ਵਿੱਚ ਸੂਈ ਆ।
ਹਾਂਜੀ ਹਾਂਜੀ, 12 ਕਿਲੋ ਇਹਦੇ ਥੱਲੇ ਦੁੱਧ ਜੇ ਆਇਆ ਵਕਤ।
ਠੀਕ ਹੈ, 12 ਲੀਟਰ ਦੁੱਧ ਆ ਗਿਆ।
ਹਾਂਜੀ, ਦੁੱਧੋਂ ਵਧੂਗੀ ਦੁੱਧੋਂ, ਕਿਉਂਕਿ ਤੁਹਾਨੂੰ ਪਤਾ ਮੱਖ ਮੁੱਖ ਬੜੀ ਆ, ਤਾਂ ਕਰਕੇ ਘੜੀਆਂ ਦੁੱਧੋਂ।
ਬਿਲਕੁਲ ਬਿਲਕੁਲ ਵੀਰੇ।
ਹਾਂਜੀ, ਦੁੱਧ 16 17 ਕਿਲੋ ਕਰ ਜੂਗੀ, ਤੁਹਾਨੂੰ 11 ਕਿਲੋ ਵੀਰ ਜੀ ਚਵਾ ਕੇ ਦਵਾਂਗੇ ਵੀਰ ਜੀ। ਤੇ
ਵੇਖੋ ਵੀਰੇ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਐ ਨਾੜਾ ਨੂਣਾ ਚੈੱਕ ਕਰ ਲਓ।
ਠੰਡੀ ਧੀਰੀ ਵੀਰ ਜੀ।
ਕਿਆ ਬਾਤ ਹੈ, ਸੀਸ ਲੱਗ ਆ ਗਈ ਹਨਾ।
ਹਾਂਜੀ ਹਾਂਜੀ, ਧਾਰਾ ਮਾਰ ਕੇ ਵਿਖਾ ਦਿੰਦੇ ਵੀਰ ਜੀ।
ਕਿਆ ਬਾਤ ਹੈ। ਵੇਖੋ ਵੀਰੇ, ਕਿੱਧਰ ਦੀ ਮਰਜ਼ੀ ਬੈਠ ਜਿਓ, ਬਹੁਤ ਠੰਡੀ ਸੀਲ ਆ। ਠੀਕ ਹੈ ਵੀਰੇ, ਠੀਕ ਹੈ, ਠੀਕ ਆ।
ਹਾਂਜੀ ਹਾਂਜੀ,
ਤਾਂ ਤੋਰਾ ਵਿਖਾਈਏ ਵੀਰੇ। ਬੱਚਾ ਕੀ ਪਾ ਲਿਆ ਇਹਨੇ?
ਇਹ ਮਤਲਬ ਵੱਛੀ ਜੇ ਵੀਰ ਜੀ।
ਇਹ ਵੱਛੀ ਆ ਗਈ ਆ।
ਹਾਂਜੀ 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 ਹਾਂਜੀ,
ਠੀਕ ਆ, ਆ ਗਈ ਵੀਰੇ। ਵੱਛੀ ਵੀ ਚੰਗੇ ਸੀਮਨ ਦੀ ਪਾਲੀ ਹੈ ਨਾ ਜੀ।
ਵੱਛੀ ਵੀਰ ਜੀ ਚੰਗੀ ਜੇ ਵੀਰ ਜੀ।
ਠੀਕ ਆ ਜੀ। ਤਾਂ ਵੇਖੋ ਵੀਰਿਓ, ਚੰਗੀ ਵੈੜ ਆ ਗਈ ਆ। ਬਾਕੀ ਤੋਰਾ ਚੈੱਕ ਕਰ ਲਓ, ਐ ਲੇਵਾ ਲੂਵਾ ਚੰਗਾ ਸੋਹਣਾ ਲੱਗਿਆ। ਜਾਂਦੇ ਲੰਮੀ ਜਾਂਦੇ, ਕਮਾ ਲਓ ਵੀਰ ਜੀ, ਕਮਾ ਲਓ।
ਬਾਕੀ ਠੰਡੀ ਧੀਰੀ ਵੀਰ ਜੀ, ਕਿੱਥੇ ਮਰਜ਼ੀ ਬਹਿ ਕੇ ਚਲੋ ਭਾਵੇਂ।
ਸੀਸ ਲੱਗ ਆ ਗਈ ਹੈ ਨਾ।
ਹਾਂਜੀ, ਰੂੰ ਵਾਂਗੀ ਪੋਲੀ ਵੀਰ ਜੀ।
ਠੀਕ ਆ ਜੀ। ਬਾਕੀ ਵੇਖੋ ਵੀਰੇ, ਥਣ ਥੁਣ ਵੀ ਚਵਾਈ ਵਾਲਾ ਲੱਗਿਆ ਤੇ ਚੰਗੀ ਵੈੜ ਆ ਜੀ। ਬਾਕੀ ਵੀਰੇ ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਸੋਹਣੀ ਵੈੜ ਆ ਗਈ ਆ। ਤੇ ਮਗਰ ਬੱਚਾ ਵੀ ਇਹਨੇ ਚੰਗੇ ਸੀਮਨ ਦਾ ਪਾ ਲਿਆ, ਵੱਛੀ ਆ ਗਈ ਵੀਰੇ ਮਗਰ ਇਹਦੇ। ਠੀਕ ਆ ਜੀ। ਵੇਖੋ ਵੀਰੇ, ਲਾਗੇ ਤੋਂ ਥਣ ਵੇਖ ਲਓ, ਬਹੁਤ ਸੋਹਣਾ ਥਣ ਲੱਗਿਆ ਹਨਾ।
ਹਾਂਜੀ,
ਚਵਾਈ ਵਾਲਾ ਥਣ ਆ ਗਿਆ ਤੇ ਚੰਗਾ ਦੁੱਧ ਚਵਾ ਜੂਗੀ ਵੈੜ। ਤੇ ਵੀਰ ਜੀ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਵੈੜ ਦੇ ਦੇਣੀ ਹੁਣ ਇਹ?
ਮੁੱਲ ਵੀਰ ਜੀ ਭਾਵੇਂ 42 ਕਰੀਏ, 40,000 ਦੀ ਵੀਰ ਜੀ ਹਾਂ ਨਾ ਕਰ ਦਾਂਗੇ ਵੀਰ ਜੀ।
40 ਦੀ।
ਹਾਂਜੀ, ਕਰ ਦਾਂਗੇ ਵੀਰ ਜੀ, 1000 ਰੁਪਏ ਮਾਨ ਕਰ ਦਾਂਗੇ ਵੀਰ ਜੀ।
ਠੀਕ ਆ, ਵਿੱਚ ਛੋੜ ਕਰ ਦਿਓ ਹਨਾ। 38 ਦੀ ਹਾਂ ਨਾ ਹੀ ਵੀਰੇ ਜਾਣ ਦੇ।
ਠੀਕ ਹੈ ਵੀਰ ਜੀ, 36 ਦੀ ਫੋਨ ਲਾਵੇ ਵੀਰ ਜੀ, ਕੋਈ ਜੋੜਾ ਪਾਊਗਾ ਹੋਰ ਮਾਨ ਕਰ ਦਾਂਗੇ ਵੀਰ ਜੀ।
ਬਾਕੀ ਕੋਈ ਫੋਨ ਲਾਵੇ ਮੋੜਿਓ ਨਾ। ਕਿਆ ਬਾਤ ਹੈ ਜੀ। ਤਾਂ ਵੇਖੋ ਵੀਰਿਓ, ਚੰਗੀ ਸੋਹਣੀ ਵੈੜ ਆ ਗਈ, ਲੇਵੇ ਵਾਲੀ ਆ, ਬੱਚਾ ਵੀ ਚੰਗੇ ਸੀਮਨ ਦਾ ਪਾ ਲਿਆ ਇਹਨੇ।
ਹਾਂਜੀ ਹਾਂਜੀ
ਠੀਕ ਆ ਜੀ, 38,000 ਦੀ। ਬਾਕੀ ਵੀਰ ਕਹਿੰਦਾ ਫੋਨ ਲਾ ਲਿਓ, ਮੋੜਦੇ ਨਹੀਂ। ਹਾਂਜੀ ਵੀਰ, ਦੂਜੇ ਨੰਬਰ ਤੇ ਆ ਗਈ ਵੈੜ,
ਹਾਂਜੀ ਹਾਂਜੀ, ਦੂਸਰੇ ਨੰਬਰ ਤੇ ਵੀਰ ਜੀ ਜੇ ਚੌਗੀ ਜੇ ਵਛੀ, ਪਹਿਲਣ ਵਛੀ, ਪਲੂਣ ਵਛੀ ਜੇ ਵੀਰ ਜੀ।
ਚੋਗੀ ਵੈੜ ਆ ਗਈ। ਅੱਛਾ, ਪਹਿਲੇ ਸੂਏ ਦੀ ਆ।
ਆਹ ਵੇਖੋ ਜੀ, ਵੇਖੋ
ਵੇਖੋ ਵੀਰਿਓ, ਐ ਨੋਕ ਵਾਲਾ ਥਣ ਕੱਢਦੀ ਹੁੰਦੀ ਵੱਛੀ। ਠੀਕ ਆ, ਤੇ ਵਿਖਾਈਏ ਵੀਰੇ ਤੋਰਾ। ਕਿੰਨੇ ਦਿਨ ਬਾਕੀ ਨੇ?
ਵੀਰ ਜੀ, ਇਹ 5 ਲੈ ਜੇ, 7 ਲੈ ਜੇ, 10 ਲੈ ਜੇ, 10 ਕੁ ਦਿਨਾਂ ਦੇ, 10 ਕੁ ਦਿਨ ਦੇ ਵਿੱਚ ਵਿੱਚ ਸੂਪੂਗੀ ਵੀਰ ਜੀ।
ਅੱਛਾ, 10 ਕੁ ਦਿਨ ਕਰੀਬ ਲੈ ਜੂਗੀ ਹਜੇ ਹਨਾ। ਠੀਕ ਆ, ਤੇ ਵਿਖਾਈਏ ਵੀਰੇ ਤੋਰਾ।
ਹਾਂਜੀ ਹਾਂਜੀ, ਹਾਂ
ਠੀਕ ਆ ਜੀ, ਚੰਗੀ ਸੋਹਣੀ ਵੈੜ ਆ ਗਈ ਹਨਾ ਵੀਰੇ।
ਸੋਹਣੀ ਵੀਰ ਜੀ, ਵੇਖੋ ਰੰਗ ਵੇਖੋ, ਖਰਗੋਸ਼ ਦਾ ਬੱਚਾ ਕਿੱਦਾਂ ਹੁੰਦਾ ਜੀ।
ਕਿਆ ਬਾਤ ਹੈ। ਬਿਲਕੁਲ ਵੀਰੇ, ਫੇਸ ਕੁਆਲਿਟੀ ਬਹੁਤ ਘੈਂਟ ਆ ਵੈੜ ਦੀ ਤੇ ਰੰਗ ਪ੍ਰਿੰਟ ਬਹੁਤ ਸੋਹਣਾ ਵੈੜ ਦਾ।
ਹਾਂਜੀ ਹਾਂਜੀ, ਇਹ ਪਲੂਣ ਵੱਛੀ ਹੈ ਵੀਰ ਜੀ।
ਤੋਰ ਵੀਰੇ, ਪਲੂਣ ਆ ਗਈ ਹਜੇ ਹਨਾ। ਤੋਰ।
ਤੇ ਥਣ ਵੀ ਨੋਕ ਵਾਲਾ। ਚਲੋ ਇਹ ਹੈ ਕਿ ਹਜੇ 10 ਦਿਨ ਵੀਰੇ ਉਹ ਬਾਕੀ ਨੇ। ਬਾਕੀ ਨਵਾਂ ਪਸ਼ੂ ਆ ਵੀਰੇ, ਚਾਰ ਸੂਏ ਚ ਹੋ ਗਏ ਵੀ ਪਸ਼ੂ ਵੇਚ ਲੈਂਦੇ ਆ ਵੀਰ ਕਈ, ਹਨਾ।
ਡਰਦੀ ਹੈ ਜੇ ਨਾ ਵੀਰ ਜੀ, ਥੋੜਾ ਡਰਦੀ ਡਰਦੀ ਹੈ ਜੇ ਵੀਰ ਜੀ।
ਡਰਦੀ ਆ। ਆਹ ਉੱਪਰੇ ਥਾਂ ਤੇ ਪਸ਼ੂ ਕਰ ਜਾਂਦਾ।
ਠੰਡੀ ਧੀਰੀ ਆ ਭਾਵੇਂ ਵੇਖ।
ਅੱਛਾ, ਹੈ ਸੀਸ ਲੱਗ।
ਹਾਂਜੀ ਹਾਂਜੀ।
ਤੋਰੋ। ਠੀਕ ਆ ਜੀ, ਚੰਗੀ ਸੋਹਣੀ ਵੈੜ ਆ ਗਈ। ਹਾਂਜੀ ਵੀਰ ਜੀ, ਇਹਦਾ ਮੁੱਲ?
ਮੈਂ ਕਹਿੰਦਾ ਵੀਰ ਜੀ ਵੇਖੋ ਰੇਟ ਤਾਂ ਕਿੱਡੀ ਸੋਹਣੀ ਆ, ਰੇਟ ਤੇ ਤੁਹਾਨੂੰ ਪਤਾ ਇਹ ਤਾਂ ਸਾਂਭ ਦਾ ਮੁੱਲ ਜੇ ਹੁੰਦਾ।
ਹਾਂਜੀ ਹਾਂਜੀ, ਜਾਣ ਦਿਓ, ਕੋਈ ਨਾ, ਜਾਇਜ਼ ਹੀ ਜਾਣ ਦਿਓ ਵੈੜ।
ਜਾਇਜ਼ ਹੀ ਜਾਂਦੀ ਏ।
ਹਾਂਜੀ,
25,000 ਦੀ ਦੇ ਦਈਏ ਵੀਰ ਜੀ।
ਪੰਜੀ ਦੀ?
ਹਾਂਜੀ।
ਕਿਆ ਬਾਤ ਹੈ, ਠੀਕ ਹੈ ਵੀਰੇ, ਜਾਣ ਦਿਓ।
ਰੇਟ ਤਾਂ ਵੀਰ ਜੀ ਆਪਾਂ ਕੀਤਾ ਹੀ ਨਹੀਂ ਜੇ ਕੋਈ ਵੀ।
ਨਹੀਂ ਜਾਇਜ਼, ਚਲੋ ਅੱਗੇ ਵੀਰ ਨੇ 10 ਦਿਨ ਸਾਹਮਣੇ ਹਨਾ।
ਹੋਰ ਕਰਦਾ ਵੀਰ ਜੀ, ਦੱਸ ਦਿਓ ਤੁਸੀਂ ਆਪੇ ਦੱਸ ਦਿਓ।
ਹਾਂ ਨਾ, ਪਿੱਛੇ ਛੋਟ ਛੱਪਾ ਵੀਰੇ 2000 ਜਾਂਦੇ।
23,000 ਦੇ ਵਿੱਚ ਹੀ ਹਾਂ ਨਾ ਕਰ ਦਾਂਗੇ ਵੀਰ ਜੀ।
ਕਿਆ ਬਾਤ ਹੈ। ਵੇਖੋ ਵੀਰੇ, 23,000 ਦੀ ਵੀਰ ਕਹਿੰਦਾ ਵੈੜ ਹੋ ਜੂ, ਪਹਿਲੇ ਸੂਏ ਦੀ ਵੈੜ ਆ, ਦਿਨ ਦਸ ਬਾਕੀ ਨੇ। ਬਾਕੀ ਵੀਰੇ 10 ਲੈ ਜੇ, 12 ਲੈ ਜੇ, ਹਨਾ ਜੀ। ਥਣ ਥੁਣ ਸੋਹਣਾ ਲੱਗਿਆ ਵੇ, ਬਹੁਤ ਸੋਹਣਾ ਥਣ ਲੱਗਿਆ, ਨੋਕ ਵਾਲਾ ਆ ਗਿਆ ਹਨਾ।
ਹਾਂਜੀ ਹਾਂਜੀ। ਬਹੁਤ ਵਧੀਆ ਵੀਰ ਜੀ ਸਾਨੂੰ ਲੱਗਾ ਜੀ।
ਠੀਕ ਆ ਜੀ, ਤਾਂ 23,000 ਦੀ ਵੀਰ ਕਹਿੰਦਾ ਹੋ ਜੂ।
ਹਾਂਜੀ ਹਾਂਜੀ।
ਹਾਂਜੀ ਵੀਰੇ, ਤੀਜੇ ਨੰਬਰ ਤੇ ਆ ਗਈ ਵੈੜ, ਇਹਦਾ ਦੱਸਿਓ।
ਵੀਰ ਜੀ ਆਹ ਵੇਖੋ ਵੱਛੀ ਹੈ ਜੇ ਵੀਰ ਜੀ, ਵੱਡੀ ਵੱਛੀ ਜੇ।
ਵੱਡੀ ਵੈੜ ਆ ਗਈ ਹੈ ਨਾ, ਕੱਦ ਕਾਠ ਵਾਲੀ, ਬਹੁਤ ਵੱਡੀ ਵੈੜ ਆ, ਬਿਲਕੁਲ ਬਹੁਤ ਵੱਡੀ ਆ ਵੀਰੇ।
ਵੇਖੋ ਕੱਦ ਕਾਠ ਕਿੱਡਾ ਜੇ ਵੀਰ ਜੀ, 5 ਫੁੱਟ ਦੀ ਹੈਗੀ ਜੇ ਵੀਰ ਜੀ। ਹਾਂਜੀ ਹਾਂਜੀ।
ਤਾਂ ਵੀਰੇ ਇਹਦਾ ਥਣ ਵੀ ਚੈੱਕ ਕਰ ਲਓ। ਇਹ ਕਿੰਨੇ ਦਿਨ ਬਾਕੀ ਨੇ?
ਵੀਰ ਜੀ ਇਹ 10 ਲੈ ਜੇ, 15 ਲੈ ਜੇ।
ਅੱਛਾ, 15 ਦਿਨ ਦੇ ਕਰੀਬ ਲੈ ਜੂ ਹਨਾ।
ਹਾਂਜੀ ਹਾਂਜੀ।
ਤੇ ਹੈ ਵੀ ਜਾਤ ਨਸਲ ਆ, ਹੈ ਵੀ ਵੀਰੇ ਵੱਡੇ ਪੱਲੇ ਚ ਆ, ਬੋਦੀ ਵਾਲੀ ਆ ਗਈ ਹਨਾ।
ਬੋਦੀ ਵਾਲੀ ਵੀਰ ਜੀ ਵੱਛੀ ਜੇ।
ਦਿਨ 15 ਬਾਕੀ ਨੇ ਵੀਰੇ।
ਹਾਂਜੀ ਹਾਂਜੀ।
ਦੁੱਧ ਵੀ ਚੰਗਾ ਫਿਰ ਇਹਦਾ ਦੱਸ ਦਿਓ ਨੇ ਰਿਕਾਰਡ ਕਿਦਾਂ, ਕੱਦ ਕਾਠ ਆ।
ਦੁੱਧ ਤੇ ਵੀਰ ਜੀ ਕਰੂਗੀ, ਤੁਹਾਨੂੰ ਪਤਾ 15 ਪਲੱਸ ਹੀ ਕਰੂਗੀ, ਏਡੀ ਵੈਟ ਤੇ ਵੱਧ ਹੀ ਕਰੂਗੀ, ਘੱਟ ਥੋੜਾ ਕਰੂਗੀ ਵੀਰ ਜੀ।
ਮੈਂ ਕਿਹਾ ਕੱਦ ਕਾਠ ਵਾਲੀ ਜਾਤ ਨਸਲ ਆ ਗਈ ਨਾ।
ਹਾਂਜੀ ਹਾਂਜੀ। ਕੱਦ ਕਾਠ ਤੁਹਾਨੂੰ ਪਤਾ 15 ਤੋਂ ਪਲੱਸ ਹੀ ਜਾਊਗੀ, ਠਾਣ ਹੀ ਆਉਂਦੀ ਵੀਰ ਜੀ।
ਤੋਰੋ ਬਿਲਕੁਲ, ਮੁੱਲ ਜਾਣ ਦਿਓ।
ਇਹਨਾਂ ਡਰਦੀਆਂ ਡਰਦੀਆਂ ਜੇ ਵੀ ਤਾਂ ਕਰਕੇ।
ਆ ਪਸ਼ੂ ਕਰ ਜਾਂਦਾ ਆਪਣੇ ਤਾਂ। ਵੇਖੋ ਵੀਰਿਓ, ਐ ਵੱਡੀ ਵੈੜ ਆ ਗਈ, ਕੱਦ ਕਾਠ ਵਾਲੀ ਆ। ਬਾਕੀ ਵੀਰੇ ਥਣ ਥੁਣ ਵੀ ਚੰਗਾ ਲੱਗਿਆ ਇਹਨੂੰ,
ਵੇਖੋ ਥਣ ਥੁਣ ਵਿਖਾਓ ਵੀਰ ਜੀ।
ਚੰਗੀ ਸੋਹਣੀ ਵੈੜ ਆ। ਕਮਾ ਲਓ ਵੀਰ ਜੀ। ਵੇਖੋ ਵੀਰਿਓ, ਵੱਡੀ ਵੈੜ ਆ, ਚੰਗੀ ਆ ਗਈ ਹੈ ਜੀ।
ਉਦਾਂ ਵੀਰ ਜੀ ਥੋੜੀ ਜੀ ਸਾਂਭੀ ਨਹੀਂ ਸਾਂਭੀ ਨਹੀਂ।
ਵੇਖੋ ਵੀਰੇ, ਉਹ ਲਾਗੇ ਤੋਂ ਥਣ ਚੈੱਕ ਕਰ ਲਓ। ਦਿਨ 15 ਵੀਰ ਨੇ ਦੱਸਿਆ ਕਿ ਜੇ ਬਾਕੀ ਨੇ। ਤੇ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੁਣ ਦੇ ਦੇਣੀ ਹੈ ਵੈੜ?
ਮੁੱਲ ਤੇ ਵੀਰ ਜੀ ਹੁਣ ਜੇ ਤਿਆਰ ਹੋ ਗਏ ਵੀਰ ਜੀ, ਇਹ ਤੇ 50 55 60 ਹਜ਼ਾਰ ਦੀ ਵੈੜ ਹੈ ਵੀਰ ਜੀ।
ਬਿਲਕੁਲ।
ਹੁਣ ਵੀਰ ਜੀ ਹਾਂ ਨਾ 45,000 ਦੀ ਦੇ ਦਾਂਗੇ ਵੀਰ ਜੀ।
45,000 ਦੀ?
ਹਾਂਜੀ, ਛੋਟ ਛਾਟ ਕਰ ਦਾਂਗੇ ਵੀਰ ਜੀ।
ਉਹ ਚੋਂ ਮਾਨਤਨ ਹੋ ਜੂ?
ਵੀਰ ਜੀ 1000 ਦਾ ਕਰ ਦਾਂਗੇ ਵੀਰ ਜੀ।
1000 ਦਾ?
ਹਾਂਜੀ।
ਜਾਣ ਦੇ ਵੀਰੇ 43 ਦੀ।
42,000 ਦੀ ਵੀਰ ਜੀ ਹਾਂ ਨਾ ਦੇ ਦਾਂਗੇ।
ਬਾਕੀ ਕੋਈ ਫੋਨ ਲਾਵੇ, ਮੋੜਨਾ ਨਹੀਂ।
ਮੋੜਨਾ ਨਹੀਂ ਵੀਰ ਜੀ, ਜੋੜਾ ਪਾਉ, ਹੋਰ ਮਾਨਤਾਨ ਕਰ ਦਾਂਗੇ ਵੀਰ ਜੀ।
ਠੀਕ ਠੀਕ ਆ ਜੀ।
ਹਾਂਜੀ।
ਠੀਕ ਆ, ਬਾਕੀ ਹੈ ਸੀਸ ਲੱਗ ਹਨਾ ਜੀ।
ਆ ਵੇਖੋ ਵੀਰ ਜੀ, ਆ ਵੇਖੋ,
ਥਣ ਥੁਣ ਚੰਗਾ ਲੱਗਿਆ ਹਨਾ, ਸੋਹਣੇ ਥਣ ਦੀ ਮਾਲਕ ਆ।
ਆ ਵੇਖੋ।
ਤਾਂ ਵੀਰ ਜੀ, ਇਹ ਹੋ ਜੂ ਹਾਂ ਨਾ 42,000 ਦੀ। ਬਾਕੀ ਕੋਈ ਫੋਨ ਲਾ ਲੇ, ਮੋੜਨਾ ਨਹੀਂ।
42,000 ਦੀ ਵੀਰ ਜੀ। ਫੋਨ ਲਾਵੇ ਵੀਰ ਜੀ, ਮੋੜਾਂਗੇ। ਪਿਛਲੀ ਵੀ ਤੁਹਾਨੂੰ ਪਤਾ ਵੀਡੀਓ ਅਜੇ ਪਰਸੋਂ ਪਾਈ ਸੀ, ਉਸੇ ਵੇਲੇ ਮਾਲ ਵੇਚ ਗਿਆ ਜੇ।
ਹਾਂਜੀ ਵੀਰੇ, ਬਿਲਕੁਲ ਜੀ। ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਵੀਰ ਜੀ ਫੋਨ ਜ਼ਰੂਰ ਲਾ ਲਿਓ, ਵੀਰ ਕਹਿੰਦਾ ਮੋੜਦੇ ਨਹੀਂ।
ਹਾਂਜੀ ਹਾਂਜੀ
ਜੇ ਕੋਈ ਵੀਰ ਜੋੜੇ ਜੋੜੇ ਪਾ ਲੂਗਾ, ਮਾਣ ਤਾਨ ਖੁੱਲੇ ਜਾਂਦੇ ਨੇ ਹਨਾ।
ਹਾਂਜੀ ਹਾਂਜੀ, ਖੁੱਲੇ ਕਰਾਂਗੇ ਵੀਰ ਜੀ। ਬਾਕੀ ਆਪਣੀ ਚਵਾਈ ਦੀ ਇੱਥੇ ਤਸੱਲੀ ਕਰੋ ਵੀਰ ਜੀ, ਚੋ ਕੇ ਖੜੋ, ਗੱਬਣ ਪਾਸ ਕਰਕੇ ਖੜੋ ਵੀਰ ਜੀ।
ਬਿਲਕੁਲ ਬਿਲਕੁਲ ਵੀਰੇ, ਹਰ ਵੀਡੀਓ 'ਚ ਇਹੋ ਸਾਡੀ ਬੇਨਤੀ ਹੁੰਦੀ ਆ ਵੀ ਪਸ਼ੂ ਨੂੰ ਵੇਖ ਪਰਖ ਕੇ ਪਾਸ ਕਰੋ, ਚਵਾਈ ਕਰੋ।
ਹਾਂਜੀ
ਉਹ ਵੀਰੇ ਤੁਹਾਡਾ ਆਪ ਦਾ ਖੁਦ ਦਾ ਫਰਜ਼ ਆ ਨਾ ਵੀਰੇ।
ਹਾਂਜੀ ਵੀਰ ਜੀ, ਇੱਥੋਂ ਦੀ ਵੀਰ ਜੀ ਸਾਡੀ ਫੁੱਲ ਗਾਰੰਟੀ ਇੱਥੇ, ਬਾਹਰ ਦੀ ਕਿਤੇ ਸਾਡੀ ਕੋਈ ਗਾਰੰਟੀ ਨਹੀਂ ਜੇ।
ਫੁੱਲ ਗਰੰਟੀ, ਬਿਲਕੁਲ ਜੀ। ਨਹੀਂ, ਬਿਲਕੁਲ ਵੀਰੇ, ਸਾਹ ਵਾਲੀ ਚੀਜ਼ ਆ ਤੁਹਾਡੀ ਆਪ ਦੇ ਹਨਾ, ਆਪ ਦੀ ਤਸੱਲੀ ਕਰਕੇ ਖੜੋ ਵੀਰਿਓ, ਪਾਸ ਕਰਕੇ ਖੜੋ ਤੁਸੀਂ।
ਹਾਂਜੀ, ਇੱਥੋਂ ਵੀਰ ਜੀ ਭਾਵੇਂ ਦੋ ਟਾਈਮ ਚਵਾਓ, ਤਿੰਨ ਟਾਈਮ ਚਵਾਓ ਵੀਰ ਜੀ।
ਬਿਲਕੁਲ ਜੀ।
ਹਾਂਜੀ ਹਾਂਜੀ।
ਤਾਂ ਬਾਕੀ ਵੀਰੇ ਤਿੰਨ ਪਸ਼ੂ ਨੇ ਵੀਰ ਕੋਲ, ਰੇਟ ਵੀਰ ਦੇ ਜਾਇਜ਼ ਆ। ਹਰ ਵੀਡੀਓ 'ਚ ਇਹ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਨਵੀਂ ਤੋਂ ਨਵੀਂ ਵੀਰੇ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਹਾਂਜੀ ਵੀਰੇ, ਨਾਂ ਦੱਸ ਦਿਓ ਆਪਣਾ ਫਿਰ।
ਨਾਮ ਗੁਰਵਿੰਦਰ ਸਿੰਘ ਜੇ, ਪਿੰਡ ਮਜੀਠਾ, ਡਿਸਟ੍ਰਿਕਟ ਅੰਮ੍ਰਿਤਸਰ ਜੇ।
ਹਾਂਜੀ, ਠੀਕ ਹੈ ਜੀ।
ਮੋਬਾਈਲ ਨੰਬਰ 9501150174।
ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।